ਬਹੁਤ ਔਖੇ ਸੀਗੇ ਜੀ, ਪੇਟ 'ਚ ਦਰਦ ਨਹੀਂ ਸੀ ਹਟਦਾ ਜੀ।
ਜੀ।
ਭਾਰਾਪਨ ਸੀਗਾ ਜੀ, ਆਹ ਪਾਸਾ ਭਰਿਆ ਹੀ ਭਰਿਆ ਰਹਿੰਦਾ ਸੀਗਾ ਜੀ।
ਜੀ ਜੀ ਤੇ ਹੁਣ ਤੁਸੀਂ ਕਿਵੇਂ ਲੱਗਦਾ ਤੁਹਾਨੂੰ ਆਪਣੇ ਆਪ ਨੂੰ?
ਹੁਣ ਤਾਂ ਮੈਨੂੰ ਐਂ ਲੱਗਦਾ ਜੀ ਵੀ ਜਿਵੇਂ ਰੁਪਈਏ ਚੋਂ ਰੁਪਈਏ ਬਸ ਦਸ ਵੀਹ ਪੈਸੇ ਰਹਿ ਗਏ ਜੀ।
ਦਸ ਵੀਹ ਪੈਸੇ ਪ੍ਰੋਬਲਮ ਰਹਿ ਗਈ ਹੁੰਦੀ ਹੈ।
ਜਿੱਦਣ ਦੀ ਜਾਣੀ ਆਪਣੇ ਆਹ ਮਸ਼ੀਨ ਲਾਈ ਆ ਜੀ, ਇਹਦੇ ਨਾਲ ਬਹੁਤ ਜ਼ਿਆਦਾ ਫਰਕ ਪੈ ਗਿਆ।
ਜੀ। ਠੀਕ ਹੈ।
ਹਾਂਜੀ।
ਜਿਹੜੀ ਇਹ ਮਸ਼ੀਨ ਲਾਉਣੇ ਆ, ਇਹਦੇ ਨਾਲ ਤੁਹਾਨੂੰ ਕਿੰਨੀ ਕੁ ਰਿਲੀਵਿੰਗ ਫੀਲ ਹੁੰਦੀ ਹੈ ਜਦੋਂ ਲਾਉਂਦੇ ਆ ਆਪਾਂ?
ਇਹਦੇ ਨਾਲ ਤਾਂ ਕਾਫੀ ਫਰਕ ਲੱਗਦਾ ਜੀ। ਹੁਣ ਮਤਲਬ ਹੁਣ ਲਵਾਈ ਆਪਾਂ ਨੇ ਮਸ਼ੀਨ, ਮੈਨੂੰ ਐਂ ਲੱਗਦਾ ਪੇਟ 'ਚ ਕੁਛ ਹੈ ਨਹੀਂ, ਜਿਵੇਂ ਖਾਲੀ ਖਾਲੀ ਪਿਆ।
ਹੂੰ। ਠੀਕ ਹੈ। ਇਹ ਲਾਉਣ ਤੋਂ ਪਹਿਲਾਂ ਮਤਲਬ ਭਰਿਆ ਭਰਿਆ ਲੱਗਦਾ ਰਹਿੰਦਾ ਸੀ?
ਹਾਂ, ਪਹਿਲਾਂ ਭਰਿਆ ਭਰਿਆ ਲੱਗਦਾ ਜੀ। ਜਿੱਦਣ ਦੀ ਜਾਣੀ ਇਹ ਮਸ਼ੀਨ ਲਵਾਉਣ ਲੱਗਿਆ ਜੀ ਅਸੀਂ, ਉਦਣ ਦਾ ਜਾਣੀ ਐਂ ਲੱਗਦਾ ਰੁਪਈਏ 'ਚੋਂ ਅੱਸੀ ਪੈਸੇ ਫਰਕ ਪੈ ਗਿਆ।
ਜੀ। ਓਕੇ।
ਹਾਂਜੀ।
ਤੇ ਜਿਵੇਂ ਕਸਾ ਸੀ, ਭਰਿਆ ਲੱਗਦਾ ਸੀ, ਬੇਹਾਜਮਾ ਸੀ, ਘਟ ਗਿਆ।
ਹਾਂ ਜੀ, ਉਹ ਘਟ ਗਿਆ ਅੱਗੇ ਨਾਲੋਂ, ਉਹ ਘਟ ਗਿਆ ਜੀ।
ਇਹ ਤੇ ਜਿਹੜਾ ਪਿੰਨਾ ਜਿਹਾ ਬਣਿਆ ਪਿਆ ਸੀ ਨਾੜਾਂ ਦਾ, ਉਹ ਖੁੱਲ ਗਿਆ?
ਹਾਂਜੀ, ਘੱਟ ਉਹ ਵੀ ਘਟ ਗਿਆ ਜੀ ਅੱਗੇ ਨਾਲੋਂ।
ਠੀਕ ਹੈ।
ਉਹ ਵੀ ਮੈਨੂੰ ਐਂ ਲੱਗਦਾ ਜਿਵੇਂ ਅੰਦਰ ਬੋਲ ਫਿਰਦੀ ਹੁੰਦੀ ਹੈ ਜੀ, ਉਹ ਵੀ ਜਾਣੀ ਹੁਣ ਅੱਗੇ ਨਾਲੋਂ ਕੰਟਰੋਲ ਆ ਜੀ ਕਾਫੀ।
ਹਾਂ ਹਾਂ। ਠੀਕ ਹੈ।
ਹਾਂਜੀ।
ਮਤਲਬ ਜਿਹੜਾ ਉਭਾਰ ਜਿਹਾ ਸੀ ਅੱਗੇ ਨਾੜਾਂ ਦਾ, ਸਾਰਾ ਘਟ ਗਿਆ।
ਹਾਂ, ਬਹੁਤ ਘਟ ਗਿਆ ਜੀ ਅੱਗੇ ਨਾਲੋਂ ਤਾਂ।
ਠੀਕ। ਕੋਈ ਦਰਦ ਜਾਂ ਕੋਈ ਭਾਰਾਪਨ ਜਾਂ ਕਸ਼ਾ?
ਨਹੀਂ, ਦਰਦ ਨਹੀਂ ਹੈਗਾ ਜੀ ਹੁਣ। ਹੁਣ ਜਮਾਂ ਹੀ ਐਨ ਠੀਕ ਹੈ ਜੀ। ਮੈਂ ਕਹਿ ਦਈਏ ਰੁਪਈਏ ਦੇ ਵਿੱਚੋਂ ਅੱਸੀ ਪੈਸੇ ਠੀਕ ਆ ਜੀ ਮੈਂ।
ਚਲੋ, ਸ਼ੁਕਰ ਆ ਪਰਮਾਤਮਾ।
ਹਾਂਜੀ।
ਇਹ ਸਾਰੀ ਤੁਹਾਡੀ ਮਿਹਨਤ ਨਾਲ ਹੋਇਆ ਜੀ, ਤੁਸੀਂ ਗੌਰ ਕਰ ਰਹੇ ਹੋ।
ਨਹੀਂ, ਮਿਹਨਤ ਨਹੀਂ, ਮਿਹਨਤ ਪਰਮਾਤਮਾ ਦੇ ਜੀ, ਉਹਨਾਂ ਨੇ ਦਇਆ ਕਰੀ ਹੈ ਜੀ ਤਾਂ ਇੱਥੇ ਤੱਕ ਆਏ ਹਾਂ ਜੀ ਅਸੀਂ।
ਜੀ। ਜੀ ਜੀ ਜੀ।
ਹਾਂਜੀ, ਹਾਂ ਜੀ।
ਜੀ, ਧੰਨਵਾਦ।
ਬਾਕੀ ਤੁਹਾਡੀ ਦਇਆ, ਜਿਹੜੇ ਤੁਸੀਂ ਇੰਨਾ ਫਾਇਦਾ ਕਰ ਰਹੇ ਹੋ ਜੀ ਮਰੀਜ਼ਾਂ ਦਾ ਜੀ।
ਚਲੋ, ਉਹ ਤਾਂ ਜੀ ਜਿੰਨਾ ਹੁੰਦਾ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਸਭ ਦਾ ਹੀ ਕਰਦੇ ਹਾਂ। ਵਾਹਿਗੁਰੂ ਭਲਾ ਕਰੇ ਸਭ ਦਾ ਜੀ। ਪੇਸ਼ੈਂਟਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਚਾਹੀਦਾ ਜੀ। ਮੈਂ ਇਹੀ ਕਹਿਣਾ ਚਾਹੁੰਦਾ, ਜਿਹੜੇ ਕਹਿੰਦਾ ਸਾਡਾ ਕੋਈ ਹੱਲ ਨਹੀਂ ਹੈਗਾ ਪੇਟ ਦਾ, ਉਹ ਇੱਕ ਵਾਰ ਜ਼ਰੂਰ ਆ ਕੇ ਦੇਖਣਾ, ਸਿਰਫ ਜੋ ਕਰਨਾ ਪ੍ਰਮਾਤਮਾ ਨੇ।
ਜੀ। ਜੀ।